ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਜਿਹੜੀ ਕਹਾਣੀ ਸਾਂਝੀ ਕਰ ਰਹੇ ਹਾਂ, ਉਹਦਾ ਨਾਂ ਹੈ 'ਚੱਲ ਬਰਨਾਲੇ ਚੱਲੀਏ' ਅਤੇ ਇਹਦੇ ਲੇਖਕ ਹਨ ਜਗਰੂਪ ਸਿੰਘ ਦਾਤੇਵਾਸ। ਆਓ ਫਿਰ ਸ਼ੁਰੂ ਕਰਦੇ ਹਾਂ ਕਹਾਣੀ 'ਚੱਲ ਬਰਨਾਲੇ ਚੱਲੀਏ'। ਬੈਠਕ 'ਚ ਬੈਠਾ ਉਹ ਅਚਵੀ ਜਿਹੀ ਮਹਿਸੂਸ ਕਰ ਰਿਹਾ ਸੀ। ਪੈਰ ਦੀਆਂ ਨਹੁੰਦਰਾਂ ਤਾਜ਼ੀ ਲਿਪੀ ਬੈਠਕ ਦੀ ਮਿੱਟੀ ਖੁਰਚ ਰਹੀਆਂ ਸਨ। ਗੋਹੇ ਰਲੀ ਮਿੱਟੀ 'ਚੋਂ ਵੀ ਉਹਨੂੰ ਮੀਤੋ ਦੀ ਮਹਿਕ ਮਹਿਸੂਸ ਹੋ ਰਹੀ ਸੀ। ਉਸ ਨੂੰ ਪਤਾ ਸੀ ਕਿ ਘਰ 'ਚ ਇਹੋ ਜਿਹੇ ਕੰਮ ਮੀਤੋ ਤੋਂ ਬਿਨਾਂ ਹੋਰ ਕੌਣ ਕਰ ਸਕਦਾ ਹੈ। ਸੱਸ ਨੂੰ ਤਾਂ ਇੱਧਰ ਉੱਧਰ ਦੀਆਂ ਚੁਗਲੀਆਂ ਤੋਂ ਵਿਹਲ ਕਿੱਥੇ। ਉਸਨੇ ਦੋਵੇਂ ਪੈਰ ਜੋੜਿਆਂ 'ਚੋਂ ਕੱਢ ਕੇ ਠੰਡੀ ਗਿੱਲੀ ਮਿੱਟੀ 'ਤੇ ਵਿਛਾ ਦਿੱਤੇ। ਠੰਡ ਦਾ ਸਕੂਨ ਉਸ ਦੇ ਧੁਰ ਅੰਦਰ ਤੱਕ ਉਤਰ ਗਿਆ ਸੀ। ਤਿੰਨ ਮੀਲ ਪੈਦਲ ਚੱਲਣ ਨਾਲ ਉਸ ਦੀ ਥਕਾਵਟ ਜਿਵੇਂ ਪਲਾਂ 'ਚ ਭੱਜ ਗਈ ਹੋਵੇ ਤੇ ਉਸ ਨੂੰ ਲੱਗਿਆ ਜਿਵੇਂ ਮੀਤੋ ਨੇੜੇ ਤੇੜੇ ਹੀ ਕਿਸੇ ਖੂੰਜੇ 'ਚ ਖੜ੍ਹੀ ਉਸ ਨਾਲ ਲੁਕਣ ਮੀਚੀ ਖੇਡ ਰਹੀ ਹੋਵੇ। ਉਸ ਦਾ ਮਨ ਮੀਤੋ ਲਈ ਕਾਹਲਾ ਪੈਣ ਲੱਗਿਆ। ਉਸ ਦੀਆਂ ਨਜ਼ਰਾਂ ਬੈਠਕ ਦੀਆਂ ਤਾਕੀਆਂ ਬੂਹੇ ਲੰਘ ਕੇ ਖੁੱਲ੍ਹੇ ਵਿਹੜੇ 'ਚੋਂ ਵਾਪਸ ਪਰਤ ਆਈਆਂ। ਨਾ ਕਿਤੇ ਮੀਤੋ ਦੀਆਂ ਪੰਜੇਬਾਂ ਦੀ ਛਣਕਾਰ ਸੀ ਤੇ ਨਾ ਹੀ ਉਹਦੇ ਬੋਲਣ ਦੀ ਆਵਾਜ਼। ਕਿੰਨਾ ਚਿਰ ਹੋ ਗਿਆ ਸੀ ਉਸ ਨੂੰ ਬੈਠਿਆਂ, ਉਸ ਦਾ ਕੋਈ ਹਾਲ ਚਾਲ ਪੁੱਛਣ ਵੀ ਨਾ ਆਇਆ। ਚਾਹ ਪਾਣੀ ਤਾਂ ਦੂਰ ਦੀ ਗੱਲ ਸੀ। ਜਿਵੇਂ ਉਹ ਇਸ ਘਰ ਦਾ ਜਵਾਈ ਨਾ ਹੋਵੇ, ਸਗੋਂ ਗੁਆਂਢੀਆਂ ਦਾ ਸੀਰੀ ਹੋਵੇ। ਉਹ ਸੋਚ ਰਿਹਾ ਸੀ ਕਿ ਮੀਤੋ ਜ਼ਰੂਰ ਕਿਤੇ ਬਾਹਰ ਗਈ ਹੋਵੇਗੀ ਤੇ ਹੋ ਸਕਦਾ ਘਰ ਦੇ ਬਾਕੀ ਜੀਅ ਵੀ ਖੇਤ ਜਾਂ ਲਾਂਭੇ ਗਏ ਹੋਣ। ਵਿਹੜੇ 'ਚ ਖੜ੍ਹਾ ਇੱਕ ਲੰਡਰ ਜਿਹਾ ਕੁੱਤਾ ਭੌਂਕ ਰਿਹਾ ਸੀ। ਉਸ ਨੂੰ ਜਾਪਿਆ ਜਿਵੇਂ ਉਹ ਉਸ 'ਤੇ ਭੌਂਕ ਰਿਹਾ ਹੋਵੇ। ਉਸ ਦੇ ਅੰਦਰੋਂ ਇੱਕ ਕਾਂਬਾ ਜਿਹਾ ਉੱਠ ਕੇ ਉਸ ਦੇ ਮੱਥੇ ਨਾਲ ਟਕਰਾਇਆ। ਅੱਗੇ ਤਾਂ ਕੁੱਤਾ ਇਸ ਤਰ੍ਹਾਂ ਕਦੇ ਨਹੀਂ ਭੌਂਕਿਆ। ਮੇਰਾ ਅੰਦਰ ਅੱਜ ਡਰ ਕਿਉਂ ਰਿਹਾ? ਹਮੇਸ਼ਾ ਹੀ ਉਸ ਦਾ ਰਾਹ ਦੇਖਣ ਵਾਲੀ ਮੀਤੋ ਅੱਜ ਕਿੱਥੇ ਹੈ? ਕੋਈ ਦਿਸਦਾ ਹੀ ਨਹੀਂ, ਜਿਵੇਂ ਸਾਲੇ ਕਾਲੇ ਪਾਣੀ ਨੂੰ ਤੁਰ ਗਏ ਹੋਣ। ਉਸਨੇ ਸੋਚਿਆ, ਕਿੱਥੇ ਮਰੇ ਨੇ ਮਾਂ ਦੇ ਦੀਨੇ, ਉਹਨੇ ਗਾਲ੍ਹ ਕੱਢੀ। ਉਸ ਦੀ ਨਜ਼ਰ ਵਿਹੜੇ ਨੂੰ ਘੂਰ ਕੇ ਵਾਪਸ ਬੈਠਕ 'ਚ ਮੁੜ ਆਈ। ਕਾਰਨਸ 'ਤੇ ਪਈਆਂ ਬਾਬੇ ਨਾਨਕ, ਗੁਰੂ ਗੋਬਿੰਦ ਸਿੰਘ ਜੀ ਤੇ ਸ਼ਹੀਦ ਭਗਤ ਸਿੰਘ ਤੋਂ ਬਿਨਾਂ ਮੀਤੋ ਦੀਆਂ ਕੱਪੜੇ ਦੀਆਂ ਕੱਢੀਆਂ ਕੁੜੀਆਂ ਚਿੜੀਆਂ ਦੀਆਂ ਕੁਝ ਫਰੇਮ ਕੀਤੀਆਂ ਫੋਟੋਆਂ ਪਈਆਂ ਸਨ, ਜਿਨ੍ਹਾਂ 'ਚੋਂ ਕੁਝ ਕੁ 'ਤੇ ਕਾਗਜ਼ ਦੇ ਫੁੱਲਾਂ ਦੇ ਪੁਰਾਣੇ ਜਿਹੇ ਹਾਰ ਲਮਕ ਰਹੇ ਸਨ, ਪਰ ਫੋਟੋਆਂ ਝਾੜ ਝੰਬ ਕੇ ਰੱਖੀਆਂ ਹੋਈਆਂ ਸਨ। ਉਹਨਾਂ ਤੋਂ ਥੋੜ੍ਹਾ ਉੱਪਰ ਕਰਕੇ ਉਸ ਦੀ ਆਪਣੀ ਤੇ ਮੀਤੋ ਦੇ ਵਿਆਹ ਦੀ ਫਰੇਮ ਕੀਤੀ ਫੋਟੋ ਲਿਸ਼ਕ ਰਹੀ ਦਿਸੀ, ਜਿਸ 'ਤੇ ਇੰਨਾ ਰੇਤਾ ਘੱਟਾ ਚੜ੍ਹਿਆ ਹੋਇਆ ਸੀ ਕਿ ਫਰੇਮ 'ਚੋਂ ਕੁਝ ਵੀ ਨਹੀਂ ਸੀ ਦਿਸਦਾ। ਫੋਟੋ ਦੇਖ ਕੇ ਕੈਲੇ ਦਾ ਦਿਲ ਧੜਕਦਾ ਮਹਿਸੂਸ ਹੋਇਆ ਤੇ ਉਸ ਦਾ ਜੀਅ ਕੀਤਾ ਕਿ ਉਹ ਬੈਠਕ 'ਚੋਂ ਦੌੜ ਜਾਵੇ। ਆਪਣੇ ਆਪ ਉਸ ਦੇ ਪੈਰ ਜੋੜਿਆਂ ਜਾ ਪਏ। ਜਿਉਂ ਹੀ ਉਸ ਦੀ ਨਜ਼ਰ ਬਾਹਰ ਵਿਹੜੇ 'ਚ ਨਿਕਲੀ, ਚਾਹ ਦੀ ਗੜਬੀ ਤੇ ਪਾਣੀ ਦਾ ਗਲਾਸ ਚੁੱਕੀ ਆਉਂਦੀ ਮੀਤੋ ਉਸ ਨੂੰ ਦਿਸੀ।
ਉਸ ਦੇ ਮੁਰਦਾ ਹੋਏ ਬਦਨ 'ਚ ਜਾਨ ਆ ਗਈ। ਅੱਖਾਂ 'ਚ ਉਦਾਸੀ ਥਾਂ ਖੁਸ਼ੀ ਲਿਸ਼ਕ ਆਈ। ਉਸ ਨੇ ਖੁਸ਼ਕ ਬੁੱਲ੍ਹਾਂ 'ਤੇ ਜੀਭ ਫੇਰੀ ਤੇ ਦੋਨਾਂ ਹੱਥਾਂ ਨਾਲ ਪੱਗ ਦੇ ਲੜ ਅੱਖਾਂ ਵੱਲ ਨੂੰ ਖਿੱਚੇ। ਚਾਦਰਾ ਠੀਕ ਕਰਕੇ ਕੁੜਤੇ ਦੇ ਵਲ ਕੱਢੇ। ਰਿਹਰਸਲ ਕਰਨ ਵਾਂਗ ਉਸਨੇ ਮੁਸਕਰਾ ਕੇ ਵੇਖਿਆ, ਜਿਵੇਂ ਉਹ ਮੀਤੋ ਦੇ ਪਹੁੰਚਣ ਤੋਂ ਪਹਿਲਾਂ ਹੀ ਸਭ ਕੁਝ ਠੀਕ ਹੈ ਦੀ ਤਸਦੀਕ ਕਰ ਲੈਣੀ ਚਾਹੁੰਦਾ ਹੋਵੇ। ਤੁਰੀ ਆਉਂਦੀ ਮੀਤੋ ਨੂੰ ਉਸਨੇ ਸਿਰ ਤੋਂ ਪੈਰਾਂ ਤੱਕ ਵੇਖਿਆ। ਬੈਠਕ 'ਚ ਵੜਦਿਆਂ ਹੀ ਬਿਨਾਂ ਬੋਲਿਆਂ ਮੀਤੋ ਸਿਰ ਹਿਲਾ ਕੈਲੇ ਨੂੰ ਸਤਿ ਸ੍ਰੀ ਅਕਾਲ ਆਖੀ, ਜਿਸ ਨੇ ਕੈਲੇ ਦੇ ਮਨ 'ਚ ਚੂੰਢੀ ਭਰਨ ਦੀ ਬਜਾਏ ਡੰਗ ਜਿਹਾ ਮਾਰਿਆ। ਸਾਲੀ ਅੱਗੇ ਨਾਲੋਂ ਵਿੰਗੀ ਹੋਈ ਲੱਗਦੀ ਐ, ਆਕੜ ਨਹੀਂ ਗਈ ਇਹਦੀ, ਉਹਨੇ ਮਨ 'ਚ ਹੀ ਕਿਹਾ। ਉਸਨੇ ਕਾਰਨਸ ਕੋਲ ਖੜ੍ਹੀ ਮੀਤੋ ਦਾ ਪੈਰਾਂ ਤੋਂ ਸਿਰ ਤੱਕ ਫਿਰ ਜਾਇਜ਼ਾ ਜਿਹਾ ਲਿਆ। ਕਿਵੇਂ ਆ ਮੀਤੋ, ਰਾਜੀ ਖੁਸ਼ੀ ਆ? ਕੈਲੇ ਨੇ ਦਬਵੀਂ ਆਵਾਜ਼ ਵਿੱਚ ਕਿਹਾ। ਮੀਤੋ ਚੁੱਪ ਰਹੀ, ਕੁਝ ਨਹੀਂ ਬੋਲੀ। ਉਸਨੇ ਅੱਖਾਂ ਵੀ ਨਾ ਮਿਲਾਈਆਂ ਕੈਲੇ ਨਾਲ। ਪਾਣੀ ਵਾਲਾ ਗਲਾਸ ਕੈਲੇ ਦੇ ਸਿਰਹਾਣੇ ਰੱਖ ਕੇ ਗੜਬੀ ਚੋਂ ਚਾਹ ਪਾਉਣ ਲੱਗ ਪਈ। ਬੋਲੇਂਗੀ ਨਹੀਂ, ਗੁੱਸੇ ਐ? ਕੈਲੇ ਨੇ ਫੇਰ ਕਿਹਾ ਸੀ। ਕੁਝ ਪਲ ਖੜ੍ਹ ਕੇ ਉਹ ਵਾਪਸ ਮੁੜ ਪਈ। ਕੈਲੇ ਨੇ ਕੋਲੋਂ ਲੰਘਦੀ ਦੀ ਬਾਂਹ ਫੜ ਲਈ। ਕੁਝ ਦੇਰ ਉਹ ਖੜ੍ਹੀ ਰਹੀ, ਜਿਵੇਂ ਕੈਲੇ ਤੋਂ ਬਾਂਹ ਨਾ ਛਡਾਉਣੀ ਚਾਹੁੰਦੀ ਹੋਵੇ। ਫਿਰ ਡਰਦਿਆਂ ਵਾਂਗ ਬਾਂਹ ਖਿੱਚਦਿਆਂ ਬੋਲੀ, ਬਾਂਹ ਛੱਡ ਦੇ, ਬਾਪੂ ਤੇ ਵੀਰ ਖੇਤੋਂ ਆਉਣ ਵਾਲੇ ਐ। ਓਏ ਫੇਰ ਕੀ ਹੋਇਆ, ਆਪਣੀ ਤੀਵੀਂ ਦੀ ਬਾਂਹ ਨਹੀਂ ਫੜ ਸਕਦਾ ਮੈਂ? ਕੈਲੇ ਨੇ ਉਸ ਦੀ ਕਲਾਈ ਹੋਰ ਜ਼ੋਰ ਨਾਲ ਘੁੱਟੀ। ਤੇਰੇ ਬਾਪ ਨੇ ਹੀ ਤਾਂ ਤੇਰੀ ਬਾਂਹ ਫੜਾਈ ਸੀ ਮੈਨੂੰ। ਕੈਲਾ ਮਨ ਦੀਆਂ ਗਹਿਰਾਈਆਂ 'ਚੋਂ ਬੋਲਿਆ। ਇਹ ਪਹਿਲਾਂ ਵਾਲੇ ਬਾਪੂ ਦਾ ਘਰ ਨਹੀਂ ਰਿਹਾ ਕੈਲੇ, ਹੁਣ ਇਹ ਉਹਨਾਂ ਤੋਂ ਝੱਲਿਆ ਨਹੀਂ ਜਾਣਾ। ਬਾਪੂ ਤਾਂ ਹੁਣ। ਅੱਗੇ ਮੀਤੋ ਚੁੱਪ ਹੀ ਕਰ ਗਈ। ਸਰਬੰਧ ਇਸ ਤਰ੍ਹਾਂ ਕਦੇ ਖਤਮ ਹੋਏ ਨੇ ਕਮਲੀਏ ਭਲਾ? ਜਦੋਂ ਫਰਕ ਆ ਜੇ ਨਾ, ਸਭ ਕੁਝ ਬਦਲ ਜਾਂਦਾ ਕੈਲਿਆ। ਸਰਬੰਧ ਤਾਂ ਧੁੱਪ ਛਾਂ ਵਰਗੇ ਹੁੰਦੇ ਐ। ਜਦੋਂ ਮਾੜੇ ਦਿਨ ਆਉਂਦੇ ਐ ਨਾ, ਪੁੱਛ ਕੇ ਨਹੀਂ ਆਉਂਦੇ। ਸਭ ਕੁਝ ਆਪਣੀ ਥਾਂ ਤੋਂ ਹਿੱਲ ਗਿਆ। ਇਹਨੂੰ ਨਾ ਤੂੰ ਠੀਕ ਕਰ ਸਕਦਾ ਤੇ ਨਾ ਮੈਂ। ਇਹੋ ਜਿਹੇ ਕੰਮਾਂ ਵਾਸਤੇ ਵੱਡਾ ਦਿਲ ਚਾਹੀਦਾ, ਉਹ ਤੇਰੇ ਕੋਲ ਹੈ ਨਹੀਂ। ਆਉਣ ਵਾਲੇ ਦਿਨਾਂ ਤੋਂ ਮੀਤੋ ਪੂਰੀ ਡਰੀ ਹੋਈ ਲੱਗਦੀ ਸੀ। ਮੈਂ ਤੇਰੇ ਲਈ ਸਿਰ ਵਢਾ ਸਕਦਾ, ਸਿਰ ਵੱਢ ਵੀ ਸਕਦਾ ਕਿਸੇ ਦਾ। ਤੂੰ ਕਹਿ ਤਾਂ ਸਹੀ, ਤੂੰ ਉਂਗਲੀ ਤਾਂ ਕਰ, ਕਿਹੜੇ ਮਾਂ ਦੇ ਦੀਨੇ ਦਾ ਘੋਗਾ ਚਿੱਤ ਕਰਨਾ ਦੱਸ ਮੈਨੂੰ। ਕੈਲੇ ਨੇ ਛਾਤੀ ਤੇ ਹੱਥ ਮਾਰਿਆ। ਤੂੰ ਬਾਪੂ ਦੀ ਛੋਟੀ ਜਿੰਨੀ ਸ਼ਰਤ ਤਾਂ ਮੰਨ ਨਹੀਂ ਸਕਦਾ। ਤੈਨੂੰ ਪਤਾ ਫੇਰ ਲੱਗੂ ਜਦੋਂ ਡੋਲੀ ਖੇੜੇ ਲੈ ਗਏ। ਮੀਤੋ ਨੇ ਠੰਡਾ ਸਾਹ ਭਰਿਆ। ਕਿਉਂ ਕਮਲੀ ਬਣਦੀ ਐ? ਨੌਹਾਂ ਨਾਲੋਂ ਭਲਾ ਮਾਸ ਕਦੇ ਅੱਡ ਹੋਇਆ? ਮੈਂ ਤੈਨੂੰ ਲੈਣ ਆਇਆ ਮੀਤੋ, ਸਿਆਣੀ ਬਣ।
ਮੀਤੋ ਦੇ ਚਿਹਰੇ 'ਤੇ ਗੰਭੀਰਤਾ ਦੇ ਕਿੱਲ ਉੱਭਰ ਆਏ। ਅੱਖਾਂ 'ਚ ਅੱਖਾਂ ਪਾ ਕੇ ਹਸਰਤ ਜਿਹੀ ਨਾਲ ਵੇਖਿਆ ਤੇ ਫਿਰ ਧੂੜ ਜੰਮੀ ਆਪਣੀ ਦੋਵਾਂ ਦੀ ਫੋਟੋ ਵੱਲ ਵੇਖ ਕੇ ਕਸੀਸ ਜਿਹੀ ਵੱਟੀ। ਕਿਉਂ ਜ਼ਿੱਦ ਕਰਦੀ ਐਂ ਮੀਤੋ? ਧੀਆਂ ਪਿਓ ਦੇ ਘਰ ਬੈਠੀਆਂ ਸ਼ੋਭਾ ਨਹੀਂ ਦਿੰਦੀਆਂ। ਧੀਆਂ ਤਾਂ ਕੁਆਰੀਆਂ ਮਾਪਿਆਂ ਲਈ ਬੋਝ ਹੁੰਦੀਆਂ ਨੇ। ਫਿਰ ਵੀ ਤੂੰ ਤਾਂ ਵਿਆਹੀ ਹੋਈ ਐਂ। ਮੀਤੋ ਦੇ ਢਿੱਡ ਵੱਲ ਵੇਖ ਕੇ ਉਸਨੇ ਹੌਂਕਾ ਜਿਹਾ ਲਿਆ। ਇੱਕ ਦਿਨ ਤਾਂ ਇਹ ਘਰ ਛੱਡਣਾ ਹੀ ਪਊਗਾ। ਕਿੰਨੇ ਕੁ ਦਿਨ ਰੱਖ ਲੈਣਗੇ ਤੈਨੂੰ ਇਹ? ਜੱਟ ਕਿੰਨਾ ਵੀ ਤਕੜਾ ਹੋਵੇ, ਧੀ ਦੇ ਨਾਂ ਕਦੇ ਜ਼ਮੀਨ ਨਹੀਂ ਲਵਾਉਂਦਾ ਮੀਤੋ। ਮਹੀਨਾ ਦੋ ਮਹੀਨਿਆਂ ਨੂੰ ਬੱਚਾ ਹੋ ਗਿਆ, ਇਹਨਾਂ ਦਾ ਇਹ ਮੂੰਹ ਨਹੀਂ ਰਹਿਣਾ। ਕੈਲਾ ਦੁਨੀਆ ਦਾ ਸੱਚ ਮੀਤੋ ਸਾਹਮਣੇ ਰੱਖ ਰਿਹਾ ਸੀ। ਮੈਂ ਕਦ ਕਿਹਾ ਇਹ ਮੈਨੂੰ ਰੱਖਣਗੇ? ਤੀਵੀਂ ਨੂੰ ਵਿਆਹ ਤੋਂ ਬਾਅਦ ਜਿੰਨਾ ਮਾਣ ਆਪਣੇ ਆਦਮੀ 'ਤੇ ਹੁੰਦਾ ਹੈ, ਓਨਾ ਮਾਪਿਆਂ 'ਤੇ ਨਹੀਂ ਹੁੰਦਾ ਕੈਲਿਆ। ਜਿਹੜੇ ਮਾਣ ਨੂੰ ਆਦਮੀ ਤੋੜਨ 'ਤੇ ਆ ਜੇ, ਮਾਂ ਪਿਓ 'ਤੇ ਕਾਹਦਾ ਭਰੋਸਾ? ਤਮਾਹੀ ਛਮਾਹੀ ਨੂੰ ਇਹਨਾਂ ਕਿਤੇ ਹੋਰ ਤੋਰ ਦੇਣਾ ਮੈਨੂੰ। ਫਿਰ ਰੋਈ ਜਾਈਂ ਅੱਖਾਂ 'ਚ ਮੁੱਠੀਆਂ ਦੇ ਕੇ, ਤੈਨੂੰ ਕੀ ਪਤਾ ਘਰ 'ਚ ਕੀ ਹੋਣ ਵਾਲਾ ਹੈ। ਮੀਤੋ ਨੇ ਧੁਰ ਅੰਦਰੋਂ ਉੱਠੇ ਹੌਕੇ ਨੂੰ ਛਾਤੀ 'ਤੇ ਹੱਥ ਧਰ ਕੇ ਦਬਾ ਲਿਆ। ਕੈਲੇ ਦੇ ਬਦਨ 'ਚੋਂ ਕਾਂਬਾ ਜਿਹਾ ਉੱਠਿਆ, ਉਸਦੇ ਜਿਵੇਂ ਸਾਹ ਸੂਤੇ ਗਏ ਹੋਣ। ਉਸਨੇ ਸੱਜੇ ਹੱਥ ਦੀ ਉਂਗਲ ਨਾਲ ਮੱਥੇ ਤੋਂ ਪਸੀਨੇ ਦੀਆਂ ਬੂੰਦਾਂ ਪੂੰਝੀਆਂ। ਫਿਰ ਤੂੰ ਸਿਆਣੀ ਕਿਉਂ ਨਹੀਂ ਬਣਦੀ? ਕਿਉਂ ਨਾਲੇ ਆਪਦੀ ਨਾਲੇ ਮੇਰੀ ਬੇੜੀ ਡੋਬਦੀ ਐ? ਕੈਲੇ ਨੇ ਉਸਦੀ ਬਾਂਹ ਫੜ ਕੇ ਹਲੂਣਿਆ। ਤੂੰ ਬਾਪੂ ਦੀ ਸ਼ਰਤ ਕਿਉਂ ਨਹੀਂ ਮੰਨ ਲੈਂਦਾ ਕੈਲਿਆ? ਉਹ ਬੜੇ ਜ਼ਿੱਦੀ ਨੇ, ਐਂ ਕਦੇ ਨਹੀਂ ਤੋਰਨਗੇ। ਗਰਦਨ ਕੱਟ ਜੂ ਪਰ ਉਹਨਾਂ ਨੇ ਪੈਰ ਪਿਛਾਂਹ ਨਹੀਂ ਧਰਨਾ। ਡੁੱਲ੍ਹੇ ਬੇਰਾਂ ਦਾ ਅਜੇ ਵੀ ਕੁਛ ਨਹੀਂ ਵਿਗੜਿਆ ਕੈਲਿਆ, ਚੁੱਕਣ ਦਾ ਹੌਸਲਾ ਕਰ, ਅਸੀਂ ਘੱਟ ਖਾ ਲਾਂਗੇ। ਕੈਲਾ ਸੋਚੀਂ ਪੈ ਗਿਆ, ਉਸਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਬੜੀ ਫੁੱਦੂ ਸ਼ਰਤ ਰੱਖੀ ਹੈ ਤੁਹਾਡੀ। ਕੈਲੇ ਨੇ ਹਾਰੇ ਹੋਏ ਜੁਆਰੀਆਂ ਵਾਂਗ ਗੋਡੇ 'ਤੇ ਮੁੱਕੀ ਮਾਰੀ। ਮੀਤੋ ਉਸ ਦੀ ਗੱਲ ਵਿਚਕਾਰ ਹੀ ਛੱਡ ਕੇ ਤੁਰ ਪਈ। ਬੇਬੇ ਮੁੜਨ ਵਾਲੀ ਐ, ਜੇ ਦੇਖ ਲਿਆ ਮੇਰੀ ਗੁੱਤ ਪੱਟ ਦੂਗੀ। ਪੂਰੀ ਰਾਤ ਐ ਤੇਰੇ ਕੋਲ, ਮਨ ਨਾਲ ਫੈਸਲਾ ਕਰ ਲੈ, ਫੇਰ ਨਾ ਆਖੀਂ ਦੱਸਿਆ ਨਹੀਂ। ਬੇਬੇ ਸਵੇਰੇ ਚਾਹ ਲੈ ਕੇ ਆਊਗੀ। ਮੀਤੋ ਨੇ ਤੁਰਦਿਆਂ ਤੁਰਦਿਆਂ ਰੁਕ ਕੇ ਕਿਹਾ ਤੇ ਫਿਰ ਕਾਹਲੀ ਕਾਹਲੀ ਅੱਗਾ ਪਿੱਛਾ ਵੇਖਦਿਆਂ ਵਿਹੜਾ ਟੱਪ ਕੇ ਸੁਭਾਅ 'ਚ ਜਾ ਵੜੀ। ਇੱਕ ਵਾਰ ਕੈਲੇ ਦਾ ਜੀਅ ਕੀਤਾ ਉਹ ਵੀ ਉਸ ਦੇ ਪਿੱਛੇ ਸੁਭਾਅ 'ਚ ਜਾ ਵੜੇ। ਉਹ ਜਾਂਦੀ ਮੀਤੋ ਦੀ ਪਿੱਠ ਤੱਕਦਾ ਰਿਹਾ। ਪਿੱਠ ਭਾਰੀ ਸੀ, ਜਿਸ ਕਰਕੇ ਉਸ ਦਾ ਪੂਰਾ ਬਦਨ ਬੇਤਰਤੀਬਾ ਜਿਹਾ ਲੱਗ ਰਿਹਾ ਸੀ। ਤੋਰ 'ਚ ਪਹਿਲਾਂ ਵਰਗੀ ਰਵਾਨਗੀ ਨਹੀਂ ਸੀ। ਕੈਲੇ ਨੂੰ ਇਹ ਸਭ ਨਵਾਂ ਤੇ ਰੌਚਕ ਜਿਹਾ ਲੱਗਿਆ ਸੀ। ਉਸਨੇ ਸਾਹਮਣੇ ਖੜ੍ਹੀ ਮੀਤੋ ਦੇ ਪੇਟ 'ਚ ਬੱਚੇ ਦੀ ਹਿੱਲ-ਜੁਲ ਵੇਖੀ ਸੀ। ਉਸ ਨੂੰ ਬੜਾ ਅਜੀਬ ਜਿਹਾ ਸਕੂਨ ਮਹਿਸੂਸ ਹੋਇਆ ਸੀ। ਉਸ ਦਾ ਜੀਅ ਕੀਤਾ ਸੀ ਕਿ ਉਹ ਮੀਤੋ ਦਾ ਪੇਟ ਚੁੰਮ ਲਵੇ ਤੇ ਪੇਟ 'ਤੇ ਸਿਰ ਰੱਖ ਕੇ ਕੁਝ ਸੁਣੇ, ਪਰ ਮੀਤੋ ਤੁਰ ਗਈ ਸੀ।
ਉਹ ਇਹ ਵੀ ਨਹੀਂ ਸੀ ਕਹਿ ਸਕਿਆ ਕਿ ਮੀਤੋ ਦੋ ਮਿੰਟ ਰੁਕ ਤਾਂ ਜਾ। ਫਿਰ ਮੀਤੋ ਦੀਆਂ ਗੱਲਾਂ ਯਾਦ ਆਉਂਦਿਆਂ ਉਸ ਨੂੰ ਲੱਗਿਆ ਜਿਵੇਂ ਕਿਸੇ ਨੇ ਉਸ ਦੀ ਜੀਭ 'ਤੇ ਥੁੱਕ ਦਿੱਤਾ ਹੋਵੇ। ਖੁਸ਼ੀ ਨਾਲ ਧੜਕਦਾ ਦਿਲ ਖੌਫ ਜਿਹੇ ਨਾਲ ਡੁੱਬ ਗਿਆ, ਪੂਰਾ ਬਦਨ ਬੇਹਰਕਤ ਜਿਹਾ ਹੋ ਗਿਆ। ਕੈਲੇ ਦੇ ਦਿਲ 'ਚ ਇੱਕ ਵਾਰ ਆਇਆ ਕਿ ਅਜਿਹੀ ਜ਼ਿੰਦਗੀ ਨਾਲੋਂ ਤਾਂ ਉਹ ਮੀਤੋ ਨੂੰ ਨਾਲ ਲੈ ਕੇ ਬਰਨਾਲੇ ਮਾਸੀ ਕੋਲ ਚਲਿਆ ਜਾਵੇ ਤੇ ਉੱਥੇ ਮਿਹਨਤ ਮਜ਼ਦੂਰੀ ਕਰ ਲਵੇ। ਮੀਤੋ ਨੂੰ ਪੇਕੇ ਆਇਆਂ ਸੱਤ ਅੱਠ ਮਹੀਨੇ ਹੋ ਗਏ ਸਨ। ਜਦੋਂ ਕੈਲਾ ਕੁਝ ਹੀ ਦਿਨਾਂ ਬਾਅਦ ਉਸ ਨੂੰ ਲੈਣ ਗਿਆ ਸੀ ਤਾਂ ਸੱਸ ਨੇ ਤੋਰਨ ਤੋਂ ਇਨਕਾਰ ਕਰ ਦਿੱਤਾ ਸੀ। ਅਸੀਂ ਨਹੀਂ ਤੋਰਨੀ ਕੁੜੀ ਤੇਰੇ ਨਾਲ ਕਾਕਾ, ਆਪਣੇ ਬਾਪ ਨੂੰ ਆਖੀਂ ਆਪ ਆ ਕੇ ਲੈ ਜੇ। ਕਿਉਂ ਬੇਬੇ ਜੀ, ਅੱਗੇ ਬਾਪ ਲੈ ਕੇ ਜਾਂਦਾ ਮੇਰਾ? ਕੈਲੇ ਨੇ ਕਿਹਾ ਸੀ। ਤੂੰ ਅਜੇ ਜਵਾਕ ਐ ਭਾਈ, ਆਪਦੇ ਬਾਪ ਨੂੰ ਭੇਜ ਦੇ, ਆ ਕੇ ਲੈ ਜੂ, ਸੱਸ ਨੇ ਦੋ ਟੁੱਕ ਗੱਲ ਕੀਤੀ ਸੀ। ਮੈਂ ਜਵਾਕ ਆਂ? ਮੈਂ ਸਮਝਿਆ ਨਹੀਂ, ਗੱਲ ਕੀ ਐ, ਮੈਨੂੰ ਵੀ ਤਾਂ ਪਤਾ ਲੱਗੇ। ਤੂੰ ਜਵਾਕ ਹੀ ਐ ਕਾਕਾ, ਸਮਝ ਗੱਲ ਨੂੰ। ਤੇ ਫੇਰ ਤੁਸੀਂ ਜਵਾਕ ਨੂੰ ਕੁੜੀ ਕਿਉਂ ਦਿੱਤੀ ਸੀ? ਕੈਲੇ ਨੂੰ ਜਵਾਕ ਕਹੇ ਜਾਣ ਦਾ ਗੁੱਸਾ ਲੱਗਿਆ। ਆਪਣੇ ਬਾਪ ਨੂੰ ਪੁੱਛ ਜਾ ਕੇ, ਸਾਡੀ ਕੁੜੀ ਦੇ ਲੇਖ ਮਾੜੇ ਜੋ ਅਸੀਂ ਕੁੜੀ ਤੁਹਾਡੇ ਘਰੇ ਦਿੱਤੀ, ਕਹਿ ਕੇ ਸੱਸ ਤੁਰ ਗਈ ਸੀ। ਘਰ ਆ ਕੇ ਕੈਲੇ ਨੇ ਬਾਪੂ ਨੂੰ ਸੱਸ ਦਾ ਹੁਕਮ ਸੁਣਾਇਆ ਤਾਂ ਉਹ ਦਾਰੂ ਦਾ ਗਲਾਸ ਅੰਦਰ ਸੁੱਟਦਿਆਂ ਕੜਕਿਆ ਸੀ, ਓਏ ਤੀਵੀਂ ਤੇਰੀ ਲੈ ਕੇ ਮੈਂ ਆਵਾਂ, ਤੂੰ ਕੰਜਰ ਦਾ ਮਰ ਜਾ ਨੱਕ ਡੋਬ ਕੇ। ਜੇ ਤੇਰੇ ਨਾਲ ਨਹੀਂ ਤੋਰਦੇ ਕਿਹਦੇ ਨਾਲ ਤੋਰਨਗੇ? ਹਾਂ, ਜੇ ਤੇਰੀ ਸੱਸ ਮੇਰੇ ਨਾਲ ਆਉਣ ਨੂੰ ਤਿਆਰ ਹੈ ਤਾਂ ਮੈਂ ਹੁਣੇ ਚਲਾ ਜਾਂਦਾ, ਬਾਪੂ ਨੇ ਦੂਜਾ ਗਲਾਸ ਭਰਦਿਆਂ ਕਿਹਾ ਸੀ। ਬਾਪੂ ਵੱਲ ਵੇਖ ਕੇ ਕੈਲੇ ਨੂੰ ਬੇਬੇ ਦੀ ਯਾਦ ਆਈ ਜੋ ਡੇਢ ਕੁ ਸਾਲ ਪਹਿਲਾਂ ਮਰ ਗਈ ਸੀ। ਜਦੋਂ ਉਹ ਜਿਉਂਦੀ ਸੀ ਉਦੋਂ ਵੀ ਤਾਂ ਮਰਿਆਂ ਵਰਗੀ ਸੀ। ਜੰਗ ਸਿਉਂ ਨੇ ਉਸ ਨੂੰ ਆਪਣੀ ਘਰ ਵਾਲੀ ਕਦੇ ਸਮਝਿਆ ਹੀ ਨਹੀਂ ਸੀ। ਉਹ ਤਾਂ ਚੌਵੀ ਘੰਟੇ ਉਸ ਦੇ ਹੱਡ ਹੀ ਸੇਕਦਾ ਆਇਆ ਸੀ। ਕਿਹੜਾ ਦਿਨ ਸੀ ਜਿਸ ਦਿਨ ਜੰਗ ਸਿੰਘ ਨੇ ਉਸ ਨੂੰ ਕੁੱਟਿਆ ਮਾਰਿਆ ਨਹੀਂ ਸੀ, ਪਰ ਉਸ ਨੇ ਕਦੇ ਜੰਗ ਸਿੰਘ ਅੱਗੇ ਮੂੰਹ ਨਹੀਂ ਸੀ ਖੋਲ੍ਹਿਆ। ਜੰਗ ਸਿਉਂ ਦਿਓ ਦੇਹ ਤੇ ਉਹ ਮੇਮਣਾ ਜਿਹੀ, ਮੇਮਣੇ ਤੋਂ ਮਾਸ ਨੋਚ ਕੇ ਦਿਓ ਨੇ ਹੱਡੀਆਂ ਵਗਾਹ ਮਾਰੀਆਂ ਸਨ। ਹੱਡੀਆਂ ਸਾਂਭਦੀ ਸਾਂਭਦੀ ਉਹ ਇੱਕ ਦਿਨ ਆਪ ਹੀ ਸਾਂਭੀ ਗਈ ਸੀ ਵਿਚਾਰੀ। ਕੈਲੇ ਨੇ ਸੋਚਿਆ ਜੇ ਅੱਜ ਮਾਂ ਜਿਉਂਦੀ ਹੁੰਦੀ ਤਾਂ ਉਹ ਉਸ ਨੂੰ ਮੀਤੋ ਨੂੰ ਲੈਣ ਲਈ ਭੇਜ ਦਿੰਦਾ ਤੇ ਅੱਜ ਬਾਪੂ ਦੀਆਂ ਝਿੜਕਾਂ ਉਹਨੂੰ ਨਾ ਖਾਣੀਆਂ ਪੈਂਦੀਆਂ। ਉਸ ਨੂੰ ਮਰ ਰਹੀ ਮਾਂ ਦੀਆਂ ਗੱਲਾਂ ਚੇਤੇ ਆਈਆਂ, ਆਪਣੇ ਪਿਓ ਨਾਲ ਵਿਗਾੜੀਂ ਨਾ ਪੁੱਤਰਾ, ਇਸ ਕੰਜਰ ਨੇ ਤੈਨੂੰ ਕੁਛ ਨਹੀਂ ਦੇਣਾ। ਤੂੰ ਇਹਦਾ ਖੂਨ ਹੁੰਦਾ ਮੈਨੂੰ ਫਿਕਰ ਨਹੀਂ ਸੀ। ਬਹੂ ਦਾ ਖਿਆਲ ਰੱਖੀਂ, ਤੂੰ ਅਜੇ ਛੋਟਾ ਹੈ ਮੇਰੇ ਚੰਨ। ਮੈਨੂੰ ਬੇਗਾਨੀ ਧੀ ਦਾ ਫਿਕਰ ਹੈ ਜਿਹੜੀ ਤੇਰੇ ਘਰੇ ਆਊਗੀ। ਕੈਲੇ ਦੀਆਂ ਅੱਖਾਂ ਭਰ ਆਈਆਂ। ਸ਼ਾਇਦ ਬੇਗਾਨੀ ਧੀ ਅੱਜ ਉਸ ਕੋਲ ਨਹੀਂ ਸੀ।
ਕੈਲਾ ਆਪਣੇ ਬਾਪ ਦਾ ਸਕਾ ਪੁੱਤ ਨਹੀਂ ਸੀ। ਉਹ ਵਿਆਹ ਵੇਲੇ ਚਿੰਤੋ ਦੀ ਗੋਦੀ ਸੀ। ਚਿੰਤੋ ਦਾ ਪਹਿਲੇ ਘਰ ਵਾਲਾ ਕੈਲੇ ਦੇ ਜੰਮਣ ਤੋਂ ਪਹਿਲਾਂ ਹੀ ਦੂਜੀ ਵੱਡੀ ਜੰਗ ਵੇਲੇ ਅੰਗਰੇਜ਼ਾਂ ਵੱਲੋਂ ਲੜਦਾ ਜਾਪਾਨੀਆਂ ਹੱਥੋਂ ਮਾਰਿਆ ਗਿਆ ਸੀ। ਕੈਲਾ ਅਜੇ ਚਾਰ ਮਹੀਨਿਆਂ ਦਾ ਸੀ ਜਦੋਂ ਚਿੰਤੋ ਦੇ ਬਾਪੂ ਨੇ ਘਰ ਗ੍ਰੰਥੀ ਬੁਲਾ ਕੇ ਜੰਗ ਸਿਉਂ ਨਾਲ ਚਾਰ ਗੇੜੇ ਦਵਾ ਦਿੱਤੇ ਸਨ। ਜੰਗ ਸਿਉਂ ਖੁਸ਼ ਸੀ ਕਿਉਂਕਿ ਉਸ ਦੇ ਵੈਲਪੁਣੇ ਨੂੰ ਵੇਖ ਕੇ ਕਿਸੇ ਜੱਟ ਨੇ ਉਸ ਦੇ ਘਰ ਵੱਲ ਮੂੰਹ ਨਹੀਂ ਸੀ ਕੀਤਾ। ਜ਼ਮੀਨ ਜ਼ਿਆਦਾ ਹੁੰਦੀ ਸ਼ਾਇਦ ਉਸ ਦਾ ਵੈਲ ਵੀ ਢਕਿਆ ਜਾਂਦਾ, ਪਰ ਜ਼ਮੀਨ ਬਹੁਤ ਘੱਟ ਸੀ। ਦਾਰੂ ਦਾ ਰੱਜਿਆ ਜੰਗ ਸਿਉਂ ਆਪਣੇ ਯਾਰਾਂ ਦੋਸਤਾਂ 'ਚ ਅਕਸਰ ਆਖਦਾ, ਜੱਟਾਂ ਨੇ ਮੇਰੇ ਨਾਲ ਕੱਟੇ ਵਾਲੀ ਮੈਂਸ ਤੋਰਤੀ ਯਾਰੋ। ਘਰ ਆ ਕੇ ਵੀ ਨਸ਼ੇ 'ਚ ਚਿੰਤੋ ਨੂੰ ਕੱਟੇ ਵਾਲੀ ਮੱਝ ਤੇ ਕੈਲੇ ਨੂੰ ਕੱਟਾ ਕਹਿ ਕੇ ਸੱਦਦਾ, ਖਾਸ ਕਰਕੇ ਜਦੋਂ ਚਿੰਤੋ ਨੂੰ ਸਤਾਉਣਾ ਹੁੰਦਾ। ਕੈਲੇ ਨੇ ਅਜੇ ਸੁਰਤ ਵੀ ਨਹੀਂ ਸੀ ਸੰਭਾਲੀ ਕਿ ਉਸ ਨੂੰ ਤੀਵੀਂ ਤੇ ਖੇਤਾਂ 'ਚ ਵੰਡ ਦਿੱਤਾ। ਵਿਆਹ ਤੇ ਖੇਤ ਦਾ ਜੂਲਾ ਉਸ ਦੇ ਕੰਧੇ 'ਤੇ ਰੱਖ ਦਿੱਤਾ ਗਿਆ। ਮੀਤੋ ਕੈਲੇ ਤੋਂ ਚਾਰ ਸਾਲ ਵੱਡੀ ਸੀ, ਕੈਲੇ ਤੋਂ ਗਿੱਠ ਉੱਚੀ। ਦੋਹਾਂ ਦਾ ਕਜੋੜ ਵੇਖ ਪਿੰਡ ਦੇ ਲੋਕਾਂ ਨੇ ਹਾਅ ਦਾ ਨਾਅਰਾ ਮਾਰਿਆ ਸੀ ਤੇ ਕਿਹਾ ਸੀ, ਜੰਗ ਸਿਉਂ ਮੁੰਡੇ ਲਈ ਨਹੀਂ, ਆਪਣੇ ਲਈ ਤੀਵੀਂ ਲਿਆਇਆ, ਮੁੰਡੇ ਦੀ ਵਹੁਟੀ ਨਹੀਂ ਇਹ, ਇਹ ਜੰਗ ਸਿਉਂ ਦੀ ਵਹੁਟੀ ਸਮਝੋ। ਜਦੋਂ ਕੈਲੇ ਨੇ ਅਗਲੀ ਵਾਰੀ ਸੱਸ ਨੂੰ ਬਾਪੂ ਦੇ ਨਾ ਆਉਣ ਦੀ ਗੱਲ ਦੱਸੀ ਤਾਂ ਸੱਸ ਨੂੰ ਅੱਗ ਲੱਗ ਗਈ ਸੀ। ਕਾਕਾ, ਜੇ ਤੇਰੇ ਬਾਪ ਨੇ ਆਉਣਾ ਨੀ ਨਾ ਤਾਂ ਆਪਣੀ ਟਿੰਡ ਫੌੜੀ ਵੰਡ ਲੈ, ਚੁੱਲ੍ਹਾ ਅੱਡ ਕਰ ਲੈ, ਕੁੜੀ ਲੈ ਜੀਂ, ਨਹੀਂ ਤਾਂ ਬੁੱਲੇ ਵੱਢ ਫਿਰ ਤੁਰਿਆ ਫਿਰ। ਇਹ ਸਹੁਰਿਆਂ ਦੀ ਦੂਜੀ ਸ਼ਰਤ ਸੀ। ਘਰ ਆ ਕੇ ਜਦੋਂ ਕੈਲੇ ਨੇ ਮਾਂ ਵਰਗੀ ਚਾਚੀ ਨੂੰ ਦੱਸਿਆ ਤਾਂ ਉਸਨੇ ਵੀ ਮਾਂ ਵਾਂਗੂ ਹੀ ਉਹਨੂੰ ਨਸੀਹਤ ਦਿੱਤੀ ਸੀ, ਤੋਬਾ ਕਰ ਕਾਕਾ, ਇਹਨੇ ਕਾਣੀ ਕੌਡੀ ਨਹੀਂ ਤੈਨੂੰ ਦੇਣੀ, ਨਾ ਘਰ ਚੋਂ ਨਾ ਖੇਤ ਚੋਂ। ਇਸਨੇ ਤੇਰੀ ਗੁੱਲੀ ਜੁੱਲੀ 'ਚ ਗਾਹ ਮਾਰਨੀ ਹੈ। ਤੂੰ ਮੀਤੋ ਦਾ ਫਿਕਰ ਨਾ ਕਰ, ਕੱਲ੍ਹ ਕਲੋਤਰ ਨੂੰ ਉਸਦੇ ਬੱਚਾ ਹੋ ਜਾਣਾ ਤੇ ਬੱਚੇ ਵਾਲੀ ਤੀਵੀਂ ਫੰਡਰ ਗਾਂ ਵਰਗੀ ਹੁੰਦੀ ਹੈ, ਫੰਡਰ ਗਾਂ ਨੂੰ ਕੌਣ ਰੱਖਦਾ ਘਰੇ। ਚਾਚੀ ਦੀਆਂ ਕਹੀਆਂ ਗੱਲਾਂ ਨੇ ਕੁਝ ਦਿਨ ਤੱਕ ਕੈਲੇ ਲਈ ਦਾਰੂ ਦਾ ਕੰਮ ਕੀਤਾ, ਪਰ ਤੀਵੀਂ ਬਿਨਾਂ ਘਰ ਉਸ ਨੂੰ ਵੱਢਣ ਨੂੰ ਆਉਂਦਾ ਸੀ। ਉਸ ਨੇ ਸਹੁਰੇ ਜਾ ਕੇ ਮੀਤੋ ਦੀ ਫੇਰ ਮਿੰਨਤ ਕੀਤੀ, ਮੰਨ ਵੀ ਜਾਈਦਾ ਹੁੰਦਾ ਮੀਤੋ, ਕਿਉਂ ਲੋਹੇ ਦਾ ਥਣ ਬਣੀ ਖੜ੍ਹੀ ਐ? ਮੈਂ ਮੰਨਦਾ ਕਈ ਵਾਰੀ ਜੈਲਾ ਤੈਨੂੰ ਤੰਗ ਕਰਦਾ ਹੈ, ਛੇੜਛਾੜ ਕਰਦਾ ਹੈ, ਫਿਰ ਕੀ ਹੋਇਆ? ਛੋਟਾ ਭਾਈ ਹੈ ਉਹ, ਤੇਰਾ ਦਿਓਰ ਹੈ। ਇੰਨੀ ਕੁ ਗੱਲ ਪਿੱਛੇ ਉਸਦੇ ਡਾਂਗ ਮਾਰਾਂ, ਉਹਦਾ ਸਿਰ ਪਾੜ ਦਿਆਂ? ਤੀਵੀਂ ਪਿੱਛੇ ਲੜਦਾ ਭਲਾ ਮੈਂ ਚੰਗਾ ਲੱਗਦਾ? ਫਿਰ ਬਾਪੂ ਉਹਦੇ ਨਾਲ ਹੈ, ਉਸਨੇ ਸਾਡੀ ਮੰਜੀ ਚੁੱਕ ਕੇ ਗਲੀ 'ਚ ਮਾਰਨੀ ਹੈ, ਠੂਠੇ ਫੜ ਕੇ ਮੰਗਦੇ ਫਿਰਾਂਗੇ, ਫਿਰ ਚੰਗੇ ਰਹਾਂਗੇ।
ਸੋਡੇ ਤਾਂ ਸਾਰਾ ਟੋਲਾ ਹੀ ਕੰਜਰਾਂ ਦਾ ਹੈ, ਭੇਡਾਂ ਨੂੰ ਜ਼ੁਕਾਮ ਹੋਇਆ ਫਿਰਦਾ ਹੈ। ਜਦੋਂ ਉਹਦੀ ਆਪ ਦੀ ਤੀਵੀਂ ਆ ਗਈ ਨਾ ਤੇਰੇ ਭਰਾ ਦੀ, ਫੇਰ ਪਤਾ ਲੱਗੂਗਾ, ਲੁਕਦਾ ਫਿਰੂਗਾ ਵੱਡਾ ਸਾਹਨ ਕਿਸੇ ਥਾਂ ਦਾ। ਮੀਤੋ ਨੇ ਫੰਕਾਰਾ ਮਾਰਿਆ ਸੀ। ਮੈਂ ਸਮਝਦਾ ਤੇਰਾ ਦੁੱਖ, ਤੂੰ ਇੱਕ ਵਾਰ ਘਰ ਤਾਂ ਚੱਲ, ਆਪਾਂ ਸਭ ਕੁਝ ਠੀਕ ਕਰ ਲਾਂਗੇ, ਕੈਲੇ ਨੇ ਪਿਆਰ ਨਾਲ ਕਿਹਾ ਸੀ। ਪਾਣੀ ਹੁਣ ਪੁਲਾਂ ਉੱਪਰੋਂ ਲੰਘ ਚੁੱਕਿਆ ਕੈਲਿਆ, ਜੇ ਜਾਨੀ ਆ ਤਾਂ ਪੁਲ ਟੁੱਟੂ, ਪਰ ਤੂੰ ਭਾਂਡੇ ਅੱਡ ਕਿਉਂ ਨਹੀਂ ਧਰ ਸਕਦਾ? ਅਸੀਂ ਭੁੱਖੇ ਨਹੀਂ ਮਰਨ ਲੱਗੇ, ਮਿਹਨਤ ਮਜ਼ਦੂਰੀ ਕਰ ਲਾਂਗੇ, ਜਿੰਨਾ ਕੁ ਸਰੂ ਮੇਰਾ ਬਾਪੂ ਵੀ ਮਦਦ ਕਰੂਗਾ। ਹਿੱਕ ਤੇ ਰੱਖ ਕੇ ਲਈ ਫਿਰਨ ਆਪਦੀ ਜ਼ਮੀਨ ਉਹ, ਸਾਨੂੰ ਨਹੀਂ ਲੋੜ ਉਹਨਾਂ ਦੇ ਰਹਿਮ ਦੀ। ਮੇਰੀ ਮੰਨ ਲੈ, ਇਹ ਸਾਰਾ ਕੁਛ ਜੋ ਮੈਂ ਕਹਿਨੀ ਆ ਸਾਡੇ ਭਲੇ ਦੀ ਗੱਲ ਕਰਦੀ ਹਾਂ, ਇਸੇ 'ਚ ਸਾਡੀ ਇੱਜ਼ਤ ਹੈ। ਇੱਜ਼ਤ, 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 ਸਾਡੀ ਇੱਜ਼ਤ। ਕਿਹੜੀ ਤੋਪ ਚੱਲ ਗਈ ਆਪਣੀ ਇੱਜ਼ਤ ਤੇ ਮੀਤੋ? ਜਦੋਂ ਗੱਲ ਕਰਦੀ ਏਂ ਸਾਡੀ ਇੱਜ਼ਤ, ਸਾਡੀ ਇੱਜ਼ਤ ਦੀ ਗੱਲ ਕਰਦੀ ਏਂ। ਮੈਂ ਹੈਰਾਨ ਹਾਂ, ਤੈਨੂੰ ਸਾਲ ਤੋਂ ਉੱਤੇ ਹੋ ਗਏ ਇਹ ਗੱਲਾਂ ਕਹਿੰਦੀ ਨੂੰ, ਕੈਲਾ ਖਿੱਝ ਕੇ ਬੋਲਿਆ ਸੀ। ਮੀਤੋ ਨੇ ਕੈਲੇ ਵੱਲ ਇਸ ਤਰ੍ਹਾਂ ਵੇਖਿਆ ਜਿਵੇਂ ਕੁਝ ਕਹਿਣਾ ਚਾਹੁੰਦੀ ਹੋਵੇ, ਪਰ ਨਾ ਕੈਲੇ ਤੋਂ ਕੁਝ ਪੁੱਛ ਹੋਇਆ ਤੇ ਨਾ ਉਹਨੇ ਦੱਸਿਆ। ਉਹ ਖਾਮੋਸ਼ ਖੜ੍ਹੀ ਤੱਕਦੀ ਰਹੀ, ਜਿਸ ਨੂੰ ਕੈਲੇ ਦਾ ਮਰਦ ਮਨ ਪੜ੍ਹ ਨਾ ਸਕਿਆ। ਜੈਲੇ ਦੀਆਂ ਬਦਤਮੀਜ਼ੀਆਂ ਤੋਂ ਕੈਲਾ ਵੀ ਦੁਖੀ ਸੀ, ਪਰ ਉਹ ਕੁਝ ਕਰ ਨਹੀਂ ਸੀ ਸਕਦਾ। ਬੜੀਆਂ ਅਜੀਬ-ਅਜੀਬ ਦਾ ਹਰਕਤਾਂ ਕਰਨ ਲੱਗ ਪਿਆ ਸੀ ਜੈਲਾ। ਉਹ ਮੀਤੋ ਨਾਲ ਗੱਲ ਕਰਦਾ ਕਰਦਾ ਹਮੇਸ਼ਾ ਕੱਚੇ ਰੂਟ ਤੇ ਆ ਜਾਂਦਾ ਸੀ। ਸੋਡੇ ਕਮਰੇ 'ਚ ਭਾਬੀ ਰਾਤੀਂ ਕੋਚਰੀ ਬੋਲਦੀ ਐ। ਰਾਤ ਨੂੰ ਭਾਬੀ ਤੇਰੀਆਂ ਚੂੜੀਆਂ ਬੜੀਆਂ ਛਣਕਦੀਆਂ ਨੇ। ਰਾਤ ਨੂੰ ਅਚਾਨਕ ਸੋਡੇ ਕਮਰੇ ਦੀ ਬੱਤੀ ਕਿਉਂ ਜਗਣ ਲੱਗ ਪੈਂਦੀ ਹੈ? ਵੀਰਾ ਤਾਂ ਵਿਚਾਰਾ ਖੇਤੋਂ ਥੱਕ ਕੇ ਆਉਂਦਾ ਹੋਣਾ ਭਾਬੀ। ਅਜਿਹੀਆਂ ਗੱਲਾਂ ਸੁਣ ਕੇ ਮੀਤੋ ਦੁਖੀ ਹੋ ਜਾਂਦੀ, ਉਸ ਵੱਲ ਅੱਖਾਂ ਕੱਢਦੀ, ਉਹ ਜੈਲੇ ਨੂੰ ਝਿੜਕਦੀ, ਅਜਿਹੀਆਂ ਹਰਕਤਾਂ ਤੋਂ ਬਾਜ਼ ਆਉਣ ਦੀ ਤਾੜਨਾ ਕਰਦੀ। ਰਾਤ ਨੂੰ ਕੈਲੇ ਕੋਲੇ ਰੋ ਵੀ ਪੈਂਦੀ। ਕੈਲਾ ਹਮੇਸ਼ਾ ਹੀ ਗੱਲ ਨੂੰ ਟਾਲ ਦਿੰਦਾ, ਕਹਿੰਦਾ, ਕੋਈ ਨਹੀਂ ਮੀਤੋ, ਬੱਚਾ ਹੈ, ਵੱਡਾ ਹੋ ਕੇ ਸਮਝ ਜੂਗਾ, ਦਿਓਰ ਦਾ ਗੁੱਸਾ ਨਹੀਂ ਕਰਦੇ ਹੁੰਦੇ। ਕੈਲਾ ਕਲੇਸ਼ ਤੋਂ ਡਰਦਾ ਸੀ। ਦਿਓਰ ਭਾਈਆਂ ਵਰਗੇ ਹੁੰਦੇ ਐ, ਪਰ ਇਹ ਤਾਂ ਚੌਵੀ ਘੰਟੇ ਮੇਰੇ ਨਾਲ ਸੌਣ ਨੂੰ ਤਾੜਦਾ ਰਹਿੰਦਾ। ਮੈਨੂੰ ਦੇਖ ਕੇ ਇਸ ਦੀਆਂ ਘਰਾਲਾਂ ਵਗਣ ਲੱਗਦੀਆਂ ਨੇ, ਸ਼ੈਤਾਨ ਦਾ ਖੂਨ ਐ, ਇਹਨੇ ਠੀਕ ਨਹੀਂ ਹੋਣਾ। ਕਈ ਵਾਰ ਤਾਂ ਜੈਲਾ ਬਹੁਤ ਹੀ ਬਦਤਮੀਜ਼ੀ ਕਰ ਜਾਂਦਾ ਸੀ। ਇੱਕ ਦਿਨ ਉਸਨੇ ਕੋਲੋਂ ਲੰਘਦੀ ਮੀਤੋ ਦੇ ਪਿੱਛੇ ਚੁੰਡੀ ਭਰ ਲਈ ਤੇ ਕੋਲ ਬੈਠੇ ਜੰਗ ਸਿਉਂ ਨੇ ਥਾਪੀ ਦੇਣ ਵਾਂਗ ਖੱਚਰੀ ਜਿਹੀ ਹਾਸੀ ਹੱਸਦਿਆਂ ਕਿਹਾ ਸੀ, ਲੁੱਚਾ ਕਿਤੋਂ ਦਾ। ਇੱਕ ਦਿਨ ਫੇਰ ਉਸਨੇ ਮੀਤੋ ਦੀ ਛਾਤੀ ਤੇ ਹੱਥ ਲਾ ਕੇ ਪਚਾਕਾ ਮਾਰਿਆ ਤੇ ਬੋਲਿਆ, ਭਾਬੀ ਅੱਧੀ ਘਰ ਵਾਲੀ ਹੁੰਦੀ ਐ, ਪਰ ਮੇਰਾ ਤਾਂ ਰੁਪਏ ਚਾਨਾ ਵੀ ਨਹੀਂ ਭਾਬੀ। ਇੱਥੇ ਹੀ ਬੱਸ ਨਹੀਂ ਸੀ। ਇੱਕ ਦਿਨ ਉਹ ਗੁਆਂਢੀਆਂ ਦੀ ਕੁੜੀ ਚੰਨੀ ਦਾ ਗੁੱਡਾ ਤੇ ਗੁੱਡੀ ਲੈ ਆਇਆ। ਦੋਨਾਂ ਦੇ ਕੱਪੜੇ ਉਤਾਰ ਕੇ ਮੀਤੋ ਦੇ ਸਾਹਮਣੇ ਬੜੀਆਂ ਅਜੀਬ-ਅਜੀਬ ਹਰਕਤਾਂ ਕਰਨ ਲੱਗ ਪਿਆ।
ਮੈਂ ਜਮਾਂ ਹੀ ਨਾੜੀ ਆਂ ਭਾਬੀ, ਆਪਣਾ ਚੇਲਾ ਹੀ ਮੁੰਨ ਲੈ, ਤੇਰੇ ਪੈਰ ਧੋ ਧੋ ਪੀਆ ਕਰੂੰਗਾ। ਮੀਤੋ ਰਾਤ ਨੂੰ ਹਟਕੋਰੇ ਲੈ ਲੈ ਕੇ ਦੱਸਦੀ ਇਹ ਗੱਲਾਂ ਕੈਲੇ ਨੂੰ। ਜੈਲੇ ਦੇ ਧੌਲ ਧੱਫਾ ਕਰਨ ਦੀ ਸਲਾਹ ਦਿੰਦੀ, ਪਰ ਕੈਲਾ ਬੰਧਾ ਘੜਾ ਸੀ। ਭਿੱਜ ਕੇ ਬੂੰਦ ਜਿਹੋ ਜਿਹੀ ਪਈ, ਜਿਹੋ ਜਿਹੀ ਨਾ ਪਈ, ਉਹ ਘੁੱਗੂ ਬਣ ਜਾਂਦਾ ਸੀ ਜਿਵੇਂ ਕੁਝ ਸੁਣਿਆ ਹੀ ਨਾ ਹੋਵੇ। ਸ਼ਾਇਦ ਇੰਜ ਕਰਨਾ ਉਹ ਮੀਤੋ ਦੀ ਆਦਤ ਸਮਝਣ ਲੱਗ ਪਿਆ ਸੀ, ਸ਼ਾਇਦ ਇੰਜ ਵੀ ਨਹੀਂ। ਇਸ ਦਾ ਉਸ ਕੋਲ ਦਰਅਸਲ ਹੱਲ ਹੀ ਕੋਈ ਨਹੀਂ ਸੀ। ਇਸ ਨੂੰ ਉਹ ਪਾਣੀ 'ਚ ਮਧਾਣੀ ਪਾਉਣ ਵਾਲੀ ਗੱਲ ਸਮਝਦਾ ਸੀ। ਉਹ ਮੀਤੋ ਨੂੰ ਕਹਿੰਦਾ, ਪਾਣੀ ਰਿੜਕ ਕੇ ਕੀ ਕਰਾਂਗੇ ਮੀਤੋ, ਚੁੱਪ ਹੀ ਕਰ ਜਾ। ਸੱਸ ਦੀ ਅੱਡ ਹੋਣ ਵਾਲੀ ਸ਼ਰਤ ਸੁਣ ਕੇ ਕੈਲਾ ਬਹੁਤ ਦੁਖੀ ਹੋ ਗਿਆ ਸੀ ਤੇ ਅਧੀਆ ਚਾੜ੍ਹ ਕੇ ਉਸਨੇ ਘਰ ਆ ਕੇ ਜੈਲੇ ਨੂੰ ਆਹ ਲਲਕਾਰਿਆ ਸੀ। ਜੈਲੇ ਦੀ ਚੰਗੀ ਕਿਸਮਤ ਨੂੰ ਜੰਗ ਸਿਉਂ ਘਰੇ ਹੀ ਸੀ। ਉਸਨੇ ਇੱਕ ਘਸੁੰਨ ਨਾਲ ਕੈਲਾ ਮੂਧੇ ਮੂੰਹ ਜ਼ਮੀਨ ਤੇ ਸਿੱਟ ਲਿਆ ਸੀ। ਓਏ ਕੰਜਰ ਦਿਆ, ਇਹ ਸੱਤ ਬਗਾਨਾ ਤਾਂ ਨਹੀਂ, ਭਾਈ ਹੈ ਤੇਰਾ। ਹੋਰ ਇਹ ਦੂਜੇ ਪਿੰਡ ਦੀਆਂ ਤੀਵੀਆਂ ਨਾਲ ਹਾਸਾ ਠੱਠਾ ਕਰੂਗਾ? ਸਾਡੇ ਬਾਬੇ ਵੇਲੇ ਸੱਤ ਭਾਈਆਂ ਦੇ ਇੱਕ ਤੀਵੀਂ ਹੁੰਦੀ ਸੀ। ਦਰੋਪਦੀ ਨਾਲ ਪੰਜੇ ਪਾਂਡੋ ਸੌਂਦੇ ਸੀ। ਤੇਰੀ ਤੀਵੀਂ ਨੂੰ ਮਜ਼ਾਕ ਕਰਤਾ ਸਾਲਿਆ, ਕਿਹੜੀ ਹੇਠਲੀ ਉੱਤੇ ਹੋ ਗਈ? ਤੇਰੀ ਤਾਈ ਨੂੰ ਪੁੱਛੀਂ ਦਿਓਰ ਭਾਬੀ ਦਾ ਕੀ ਰਿਸ਼ਤਾ ਹੁੰਦਾ ਹੈ। ਪਿੰਡ ਸਾਲੀ ਪਤਾ ਨਹੀਂ ਕੀ ਗੁੱਲ ਖਿਲਾਉਂਦੀ ਹੋਣੀ ਹੈ, ਇੱਥੇ ਆ ਕੇ ਸੀਤਾ ਬਣਦੀ ਹੈ, ਤੇਰੇ ਚਿੱਤੜਾਂ 'ਚ ਉਂਗਲਾਂ ਦਿੰਦੀ ਹੈ, ਉਹ ਭੇਡ ਕਿਤੇ ਥਾਂ ਦੀ। ਮੁੜ ਕੇ ਜੈਲੇ ਨਾਲ ਅੱਖ ਮਿਲਾਉਣ ਦੀ ਹਿੰਮਤ ਨਹੀਂ ਸੀ ਪਈ ਕੈਲੇ 'ਚ, ਬਾਪੂ ਨਾਲ ਤਾਂ ਦੂਰ ਦੀ ਗੱਲ ਹੈ। ਸਾਰੀ ਰਾਤ ਕੈਲੇ ਨੇ ਅੱਧ ਉਨੀਂਦਰੇ 'ਚ ਲੰਘਾ ਦਿੱਤੀ। ਉਹ ਪਾਸੇ ਪਰਤਦਾ ਰਿਹਾ। ਬੱਤੀ ਬੁਝਾ ਕੇ ਉਸਨੇ ਕਈ ਵਾਰ ਸੌਣ ਦੀ ਕੋਸ਼ਿਸ਼ ਕੀਤੀ। ਉਹ ਜਦੋਂ ਅੱਖਾਂ ਮੀਚਦਾ, ਮੀਤੋ ਤੇ ਸੱਸ ਉਹਦੇ ਸਾਹਮਣੇ ਆ ਖੜ੍ਹਦੀਆਂ। ਥੋੜ੍ਹੇ ਚਿਰ ਬਾਅਦ ਉਹ ਫਿਰ ਬੱਤੀ ਜਗਾ ਲੈਂਦਾ। ਉਸ ਦੇ ਸਾਹਮਣੇ ਉਹਨਾਂ ਦੀ ਆਪਣੀ ਫੋਟੋ ਚਮਕ ਰਹੀ ਸੀ, ਜਿਸ 'ਚੋਂ ਚਿਹਰੇ ਗੁੰਮ ਸਨ। ਸ਼ਾਇਦ ਉਸ 'ਤੇ ਰੋਸ਼ਨੀ ਹੀ ਕੁਝ ਇਸ ਤਰ੍ਹਾਂ ਦੀ ਪੈ ਰਹੀ ਸੀ। ਛੋਟੇ ਜਿਹੇ ਫਰੇਮ 'ਚੋਂ ਇੱਕ ਡਰ ਨਿਕਲ ਕੇ ਉਸ ਦੇ ਮੱਥੇ ਨਾਲ ਟਕਰਾ ਰਿਹਾ ਸੀ। ਅੱਡ ਹੋ ਕੇ ਭੁੱਖੇ ਮਰਨ ਵਾਲੀ ਗੱਲ ਸੀ ਤੇ ਤੀਵੀਂ ਗੁਆ ਕੇ ਨਰਕ ਭੋਗਣ ਵਾਲੀ। ਦੋਵੇਂ ਗੱਲਾਂ ਕੈਲੇ ਲਈ ਮੌਤ ਵਰਗੀਆਂ ਸਨ। ਦੋਵਾਂ 'ਚੋਂ ਇੱਕ ਗੱਲ ਨੇ ਹੀ ਪੂਰੀ ਹੋਣਾ ਸੀ ਤੇ ਉਸ ਨੂੰ ਅਧੂਰੀ ਰਹਿਣ ਵਾਲੀ ਗੱਲ ਦਾ ਗਮ ਸੀ। ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲੀ ਗੱਲ ਸੀ। ਉਹ ਕੀ ਕਰੇ, ਕੀ ਨਾ ਕਰੇ, ਕਿੱਥੇ ਜਾਵੇ, ਕਿਹਦੀ ਮਾਂ ਨੂੰ ਮਾਸੀ ਕਹੇ। ਉਸ ਨੂੰ ਕੋਈ ਰਾਹ ਨਹੀਂ ਸੀ ਦਿਸਦਾ। ਉਹ ਦਲਦਲ 'ਚ ਖੜ੍ਹਾ ਸੀ। ਤੁਰਦਾ ਸੀ ਤਾਂ ਧੱਸਦਾ ਸੀ, ਮੁੜਦਾ ਸੀ ਤਾਂ ਧੱਸਦਾ ਸੀ। ਦੋਨੇ ਪਾਸੇ ਮੌਤ ਸੀ। ਬੇਬੇ, ਚਾਚੀ ਤੇ ਸੱਸ ਦੀਆਂ ਗੱਲਾਂ ਉਸਦੇ ਕੰਨਾਂ 'ਚ ਵੱਜਦੀਆਂ ਰਹੀਆਂ। ਸੱਸ ਸ਼ਰਤਾਂ ਲਈ ਖੜ੍ਹੀ ਸੀ, ਬੇਬੇ ਤੇ ਚਾਚੀ ਨਸੀਹਤਾਂ ਲੈ ਕੇ। ਤਿੰਨਾਂ 'ਚ ਕੌਣ ਕੌਣ ਸਹੀ ਸਨ, ਕੌਣ ਗਲਤ, ਉਹ ਅੰਦਾਜ਼ਾ ਨਹੀਂ ਸੀ ਲਾ ਸਕਿਆ। ਜਦੋਂ ਉਸ ਦੀ ਅੱਖ ਖੁੱਲ੍ਹੀ, ਸੱਸ ਕਾਰਨਸ 'ਤੇ ਪਈਆਂ ਫੋਟੋਆਂ ਚੁੰਨੀ ਨਾਲ ਸਾਫ਼ ਕਰ ਰਹੀ ਸੀ। ਚਾਹ ਦੀ ਗੜਬੀ ਤੇ ਗਲਾਸ ਕਾਰਨਸ 'ਤੇ ਹੀ ਪਏ ਸਨ। ਉਸ ਨੇ ਉੱਠ ਕੇ ਸੱਸ ਨੂੰ ਪੈਰੀਂ ਪੈਣਾ ਕਿਹਾ ਤੇ ਸੱਸ ਨੇ ਬਿਨਾਂ ਬੋਲਿਆਂ ਅੱਧੇ ਕੁ ਦਿਲ ਨਾਲ ਉਸ ਦੇ ਮੋਢੇ 'ਤੇ ਮਾੜਾ ਜਿਹਾ ਹੱਥ ਫੇਰਿਆ ਤੇ ਫਿਰ ਫੋਟੋਆਂ ਸਾਫ਼ ਕਰਨ ਲੱਗ ਪਈ। ਫੋਟੋਆਂ ਸਾਫ਼ ਕਰਨਾ ਤਾਂ ਬਹਾਨਾ ਸੀ, ਉਹ ਤਾਂ ਗੱਲ ਦਾ ਮੁੱਢ ਸਿਰਾ ਲੱਭ ਰਹੀ ਸੀ। ਗੜਬੀ 'ਚੋਂ ਚਾਹ ਦਾ ਗਲਾਸ ਪਲਟ ਕੇ ਉਸਨੇ ਕੈਲੇ ਦੇ ਸਿਰਹਾਣੇ ਰੱਖਤਾ ਤੇ ਆਪ ਮੰਜੇ 'ਚੋਂ ਚਾਦਰ ਗਦੈਲਾ ਇਕੱਠਾ ਕਰਕੇ ਪੈਂਦੀ ਬੈਠ ਗਈ। ਕਮਰੇ 'ਚ ਖਾਮੋਸ਼ੀ ਜਿਹੀ ਛਾ ਗਈ, ਜਿਸ 'ਚੋਂ ਕੈਲੇ ਦਾ ਸਾਹ ਵੀ ਸੁਣਿਆ ਜਾ ਸਕਦਾ ਸੀ। ਉਹ ਨੀਵੀਂ ਪਾਈ ਬੈਠਾ ਸੀ ਤੇ ਉਸ ਦੀਆਂ ਉਂਗਲਾਂ ਗਦੈਲੇ 'ਤੇ ਵਿਛੀ ਚਾਦਰ 'ਤੇ ਕੱਢੀਆਂ ਕੁੜੀਆਂ ਚਿੜੀਆਂ 'ਤੇ ਫਿਰ ਰਹੀਆਂ ਸਨ। ਉਸ ਨੂੰ ਲੱਗਿਆ ਜਿਵੇਂ ਉਹ ਇਸ ਘਰ ਦਾ ਮੁਜਰਮ ਹੋਵੇ। ਸੱਸ ਨੇ ਥੁੱਕ ਖੰਘਾਰਿਆ, ਕੈਲੇ ਦੇ ਕੰਨ ਖੜ੍ਹੇ ਹੋ ਗਏ। ਉਸਨੇ ਨੀਵੀਂ ਪਾਇਆਂ ਹੀ ਸੱਸ ਦੇ ਮੂੰਹ ਵੱਲ ਵੇਖਿਆ। ਕੀ ਸੋਚਿਆ ਫਿਰ ਕਰਨੈਲ ਸਿਆਂ? ਸੱਸ ਬੋਲੀ ਸੀ। ਕੈਲਾ ਚੁੱਪ ਰਿਹਾ, ਪੈਰਾਂ ਦੀਆਂ ਨਹੁੰਦਰਾਂ ਨਾਲ ਮਿੱਟੀ ਖੁਰਚਣ ਲੱਗਾ। ਉਸ ਦਾ ਦਿਲ ਧੜਕਣ ਲੱਗ ਪਿਆ, ਜਿਵੇਂ ਸੱਸ ਉਸ ਨੂੰ ਸਜ਼ਾ ਸੁਣਾਉਣ ਲੱਗੀ ਹੋਵੇ। ਮੱਥੇ ਦੀਆਂ ਬੂੰਦਾਂ ਉਸਨੇ ਤੇੜ ਪਾਏ ਚਾਦਰੇ ਦੇ ਲੜ ਨਾਲ ਪੂੰਝ ਦਿੱਤੀਆਂ। ਕੁੜੀ ਤਾਂ ਐਂ ਅਸੀਂ ਤੋਰਨੀ ਨਹੀਂ, ਇਹ ਇਸ ਘਰ ਦਾ ਫੈਸਲਾ ਹੈ ਭਾਈ, ਸੱਸ ਫੇਰ ਬੋਲੀ ਸੀ। ਹੋਰ ਕਿਵੇਂ ਤੋਰੋਗੇ ਬੇਬੇ ਜੀ? ਸਰਬੰਧ ਹੈ ਭਲਾ ਕਦੇ ਟੁੱਟਦੇ ਹੁੰਦੇ ਐ? ਕੈਲਾ ਉਵੇਂ ਹੀ ਨੀਵੀਂ ਪਈ ਬੋਲਿਆ। ਸਾਡਾ ਕਿਹਾ ਮੰਨ ਲੈ ਕਾਕਾ ਤੇ ਕੁੜੀ ਲੈ ਜਾ, ਅਸੀਂ ਇਸ ਨੂੰ ਰੱਖ ਕੇ ਕੀ ਕਰਨਾ? ਇੱਜ਼ਤ ਹਰੇਕ ਨੂੰ ਪਿਆਰੀ ਹੁੰਦੀ ਹੈ ਬੱਲਿਆ। ਜੈਲਾ ਬੱਚਿਆਂ ਵਰਗਾ ਬੇਬੇ, ਕਿਉਂ ਬਾਤ ਦਾ ਬਤੰਗੜ ਬਣਾਉਂਦੇ ਹੋ? ਇਹ ਰਿਸ਼ਤਾ ਤੂੰ ਮੈਂ ਨਹੀਂ ਬਣਾਇਆ, ਇਹ ਸਾਡੇ ਵੱਡਿਆਂ ਦੇ ਕਾਇਦੇ ਕਾਨੂੰਨ ਨੇ। ਫਿਰ ਉਹਨੇ ਕਿਹੜੀ ਜੱਗੋਂ ਵਾਰੀ ਕਰਤੀ? ਇਹੋ ਜਿਹੀਆਂ ਛੋਟੀਆਂ ਮੋਟੀਆਂ ਤੋਂ ਭਲਾ ਕਿਤੇ ਘਰ ਛੱਡੇ ਜਾਂਦੇ ਐ? ਕੈਲਾ ਸੱਸ ਨੂੰ ਮਤਾਂ ਦੇਣ ਲੱਗ ਪਿਆ ਜਿਵੇਂ ਵੱਡਾ ਵਡੇਰਾ ਹੋਵੇ। ਸੱਸ ਨੇ ਠੰਡਾ ਸਾਹ ਭਰਿਆ ਤੇ ਬੋਲੀ, ਜੇ ਗੱਲ ਦਿਓਰ ਦੀ ਹੁੰਦੀ ਫੇਰ ਕੀ ਸੀ ਕਾਕਾ, ਮੈਂ ਕਿਸੇ ਦੀ ਭਾਬੀ ਨਹੀਂ ਰਹੀ। ਜੇ ਸਹੁਰਾ ਹੀ ਖਸਮ ਬਣਨ ਨੂੰ ਫਿਰਦਾ ਹੋਵੇ ਫੇਰ ਤਾਂ ਕੁੜੀ ਨਹੀਂ ਨਾ ਤੋਰੀ ਜਾਂਦੀ ਭਾਈ। ਅਸੀਂ ਕੁੜੀ ਤੇਰੇ ਨਾਲ ਵਿਆਹੀ ਐ, ਤੇਰੇ ਬਾਪੂ ਨਾਲ ਨਹੀਂ। ਅਸੀਂ ਸੋਚਿਆ ਸੀ ਤੂੰ ਸਾਡੀ ਜ਼ਿੱਦ ਕਰਕੇ ਭਾਂਡੇ ਅੱਡ ਧਰ ਲਏਗਾ, ਪਰ ਤੇਰੀ ਮਰਜ਼ੀ ਹੈ ਭਾਈ, ਜੇ ਤੂੰ ਆਪਦੀ ਤੀਵੀਂ ਪਿਓ ਦੇ ਵਸਾਉਣੀ ਐ ਤਾਂ ਫੇਰ ਲੈ ਜਾ। ਇਹ ਸੁਣਦਿਆਂ ਕੈਲੇ ਦੀਆਂ ਨਾੜਾਂ 'ਚ ਖੂਨ ਜੰਮ ਗਿਆ ਸੀ। ਆਹ ਆ ਗਈ ਤੀਵੀਂ ਆਦਮੀ, ਸੋਚ ਲਓ, ਸਲਾਹ ਕਰ ਲਓ, ਜਿਵੇਂ ਬਣਦਾ ਕਰ ਲਿਓ ਫਿਰ। ਮੀਤੋ ਸ਼ਾਇਦ ਸਭ ਕੁਝ ਬੈਠਕ ਦੇ ਬਾਹਰ ਖੜ੍ਹੀ ਸੁਣ ਰਹੀ ਸੀ ਤੇ ਹੁਣ ਉਹ ਅੰਦਰ ਆ ਗਈ ਸੀ। ਸੱਸ ਚੁੰਨੀ ਨਾਲ ਮੂੰਹ ਢੱਕ ਕੇ ਬਾਹਰ ਨਿਕਲ ਗਈ। ਪਿੱਛੇ ਕੈਲਾ ਤੇ ਉਹਦੇ ਘਰ ਵਾਲੀ ਰਹਿ ਗਏ ਸੀ। ਕੈਲੇ ਦੀਆਂ ਅੱਖਾਂ ਮੂਹਰੇ ਬੀਤੇ ਦਿਨਾਂ ਦੇ ਧੁੰਦਲੇ ਅਕਸ ਗੂੜ੍ਹੇ ਹੋ ਗਏ। ਮੀਤੋ ਦੀਆਂ ਭਰੀਆਂ ਅੱਖਾਂ ਵੇਖ ਕੇ ਕੈਲੇ ਦਾ ਮਨ ਵੀ ਭਰ ਆਇਆ। ਉਸਨੇ ਮੀਤੋ ਨੂੰ ਮੋਢਿਆਂ ਤੋਂ ਫੜ ਕੇ ਗਲ ਨਾਲ ਲਾ ਲਿਆ ਤੇ ਉਸਦੇ ਮੋਢੇ 'ਤੇ ਹੰਝੂ ਸੁੱਟ ਕੇ ਬੋਲਿਆ ਸੀ, ਮੀਤੋ ਚੱਲ ਬਰਨਾਲੇ ਚੱਲੀਏ, ਰੋਜ਼ ਦਾ ਕਲੇਸ਼ ਮੁੱਕ ਜੂਗਾ। ਹੁਣ ਆਪਾਂ ਨੀ ਉਹਨਾਂ ਜ਼ਾਲਮਾਂ ਦੇ ਮੱਥੇ ਲੱਗਣਾ। ਰੁੱਖੀ ਮਿੱਸੀ ਖਾ ਲਾਂਗੇ, ਮੈਂ ਮਜ਼ਦੂਰੀ ਕਰ ਲੂੰਗਾ, ਜਿਵੇਂ ਮਰਜ਼ੀ ਰਹੀਏ, ਪਰ ਆਪਾਂ ਉਸ ਘਰ 'ਚ ਹੁਣ ਪੈਰ ਨਹੀਂ ਪਾਉਣਾ। ਸਾਰੀ ਗੱਲ ਮੇਰੀ ਸਮਝ 'ਚ ਆ ਗਈ ਹੈ। ਧੰਨਵਾਦ ਦੋਸਤੋ।